ਕਿ ਕਰੋਨਾ ਕਾਲ ਦੇ ਵਿੱਚ ਅਸੀਂ ਬਿਨਾਂ ਝਿਜਕੇ ਕੋਈ ਵੀ ਸਾਡੇ ਕੋਲੇ ਬੰਦਾ ਆਉਂਦਾ, ਅਸੀਂ ਮੈਡੀਸਨ ਉਹਨਾਂ ਨੂੰ ਘਰੇ ਜਾ ਕੇ ਵੈਸੇ ਦਿੰਦੇ ਰਹੇ ਹਾਂ। ਅਤੇ ਬਾਕੀ ਇੱਥੇ ਸਤਪਾਲ ਡੀ ਐਸ ਪੀ ਸੀਗੇ, ਉਹਨਾਂ ਨੇ ਸਾਡੀ ਡਿਊਟੀ ਇੱਥੇ ਆਪਣੇ ਮਾਨਸਾ ਵਾਲੇ ਕੈਂਚੀਆਂ 'ਤੇ ਲਾਈ ਸੀ। ਸਾਡੇ ਕਰੋਨਾ ਕਾਲ ਦੇ ਵਿੱਚ ਪੰਜ ਡਾਕਟਰ ਹਰ ਰੋਜ਼ ਕੈਂਚੀਆਂ ਦੇ ਉੱਤੇ ਡਿਊਟੀ ਦਿੰਦੇ ਰਹੇ ਨੇ, ਦੋਜੀਆਂ ਨੂੰ ਚੈੱਕ ਕਰਦੇ ਰਹੇ ਨੇ, ਸਬਜ਼ੀ ਵਾਲਿਆਂ ਨੂੰ ਚੈੱਕ ਕਰਦੇ ਰਹੇ ਨੇ ਅਤੇ ਸਵੇਰੇ ਪੰਜ ਵਜੇ ਆ ਕੇ ਅੱਠ ਵਜੇ ਜਾਂਦੇ ਹੁੰਦੇ ਸੀ। ਅਤੇ ਕਰੋਨਾ ਕਾਲ ਦੇ ਵਿੱਚ ਅਸੀਂ ਬਿਨਾਂ ਪੈਸਿਆਂ ਤੋਂ ਗਰੀਬ ਲੋਕਾਂ ਦੀ ਅਤੇ ਆਮ ਲੋਕਾਂ ਦੀ ਅਸੀਂ ਪੂਰੀ ਮਦਦ ਕੀਤੀ ਹੈ। ਪੈਸੇ ਤਾਂ ਸਾਡੇ ਕੋਲੇ ਛੇ ਮਹੀਨਿਆਂ ਬਾਅਦ, ਸਾਲ ਬਾਅਦ ਹੀ ਆਉਂਦੇ ਨੇ, ਸਾਰਿਆਂ ਨੂੰ ਪਤਾ ਹੀ ਹੈ ਪਿੰਡਾਂ ਵਾਲੇ ਡਾਕਟਰਾਂ ਕੋਲੇ, ਅਤੇ ਉਸੇ ਤਰ੍ਹਾਂ ਅਸੀਂ ਬਿਨਾਂ ਝਿਜਕੇ ਕਰਦੇ ਰਹੇ ਹਾਂ। ਬਾਕੀ ਸਾਡੀ ਜਥੇਬੰਦੀ ਜਿਵੇਂ ਭੋਪਾਲ ਕਲਾਂ ਬਾਬਾ ਜੋਗੀ ਪੀਰ ਜੀ ਨੇ ਇੱਥੇ ਮੇਲਾ ਲੱਗਦਾ, ਅਸੀਂ ਮੇਲੇ ਦੇ ਵਿੱਚ ਵੀ ਆਪਦਾ ਮੈਡੀਕਲ ਦਾ ਕੈਂਪ ਫ੍ਰੀ ਲਾਉਂਦੇ ਹਾਂ। ਜਿਵੇਂ ਕਿ ਭੀਖੀ ਗੁੱਦਰ ਸ਼ਾਹ ਦੀਆਂ ਦਾ ਲੱਗਦਾ, ਇੱਥੇ ਵੀ ਸਾਡਾ ਕੈਂਪ ਹਰੇਕ ਸਾਲ ਫ੍ਰੀ ਲੱਗਦਾ ਹੈ। ਅਤੇ ਜਿਵੇਂ ਮੋਹਰ ਸਿੰਘ ਵਾਲੇ ਬਾਬਾ ਸੰਤ ਬਾਬਾ ਭੂਰੀ ਜੀ ਵਾਲਿਆਂ ਦਾ ਮੇਲਾ ਲੱਗਦਾ, ਉੱਥੇ ਵੀ ਸਾਡਾ ਤਕਰੀਬਨ ਕੈਂਪ ਫ੍ਰੀ ਲੱਗਦਾ। ਕੋਈ ਵੀ ਮੇਲਾ ਹੋਵੇ ਨੇੜੇ ਤੇੜੇ, ਸਾਡਾ ਕੈਂਪ ਬਿਲਕੁਲ ਫ੍ਰੀ ਲੱਗਦਾ। ਭੀਖੀ ਬਲਾਕ ਵੱਲੋਂ ਅਸੀਂ ਹਰੇਕ ਕਿਤੇ, ਜਿਵੇਂ ਕਿ ਇੱਥੇ ਕੋਟ ਲੱਲੂ ਵਿਖੇ ਮੇਲਾ ਲੱਗਦਾ ਹੈ, ਇੱਥੇ ਵੀ ਹਰੇਕ ਸਾਲ ਸਾਡਾ ਮੈਡੀਕਲ ਕੈਂਪ ਫ੍ਰੀ ਲੱਗਦਾ ਹੈ। ਜਿੰਨੇ ਜੋਗੇ ਹੈਗੇ ਹਾਂ, ਅਸੀਂ ਹਿੱਕ ਤਾਣ ਕੇ ਆਪਦੀ ਮਦਦ ਦਿੰਦੇ ਹਾਂ। ਹੋਰ ਗਾਹਾਂ।